ਤੇ ਵਾਤਾਵਰਣ ਪ੍ਰੇਮੀ ਤੇ ਖਾਸ ਕਰਕੇ ਵਿਸ਼ੇਸ਼ ਤੌਰ ਤੇ ਮੈਂ ਦੇਖ ਰਿਹਾ ਕਿ ਸਾਡੇ ਨੌਜਵਾਨ ਇਸ ਇਲਾਕੇ ਦੇ ਵਾਤਾਵਰਣ ਨੂੰ ਬਚਾਉਣ ਦੇ ਲਈ ਇੱਥੇ ਪਹੁੰਚੇ ਆ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਲੱਖਾ ਜੀ ਦਾ ਫੋਨ ਆਇਆ, ਸਾਡੇ ਸੂਬੇ ਦੇ ਪ੍ਰੈਸ ਸਕੱਤਰ ਡਾਕਟਰ ਜਰਨੈਲ ਸਿੰਘ ਕਾਲੇਕੇ ਨਾਲ ਖੜ੍ਹੇ ਆ, ਕਿ ਇਸ ਤਰ੍ਹਾਂ ਦਾ ਕੋਈ ਇੱਥੇ ਦਰਖਤ ਕੱਟ ਰਹੀ ਆ ਸਰਕਾਰ, ਧੱਕੇ ਨਾਲ ਕੱਟ ਰਹੀ ਹੈ ਤੇ ਆਪਾਂ ਉੱਥੇ ਇਕੱਠੇ ਹੋਣਾ। ਤੇ ਇਹਨਾਂ ਦੇ ਸੱਦੇ ਤੇ ਅਸੀਂ ਪਹੁੰਚੇ ਹਾਂ। ਇੱਕ ਗੱਲ ਤਾਂ ਇਹ ਪੱਕੀ ਆ ਕਿ ਵੀ ਸਾਡੇ ਦੋ ਮੋਰਚੇ ਆ ਜਿਹੜੇ ਪੰਜਾਬ ਤੇ ਹਰਿਆਣੇ ਦੀਆਂ ਬਰੂਹਾਂ ਤੇ ਲੱਗੇ ਹੋਏ ਆ, ਪਰ ਫੇਰ ਵੀ ਅਸੀਂ ਤੁਹਾਨੂੰ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਇਸ ਘੋਲ ਦੇ ਵਿੱਚ ਆਪਦੇ ਵਿੱਤ ਤੋਂ ਵੱਧ ਤੁਹਾਡੀ ਮਦਦ ਕਰਾਂਗੇ। ਨਾਲੇ ਤੁਹਾਡੀ ਮਦਦ ਨਹੀਂ, ਅਸੀਂ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਵਾਸਤੇ ਮਦਦ ਕਰਾਂਗੇ। ਇੱਕ ਉਦਾਹਰਣ ਤੁਹਾਨੂੰ ਦਿੰਨਾ, ਮੇਰੇ ਪਿੰਡ ਦੇ ਲਵੇ ਆ ਪਿੰਡ ਮੈਣ, ਜਿੱਥੇ ਸ਼ਰਾਬ ਦੀ ਫੈਕਟਰੀ ਆ। ਤੁਸੀਂ ਬਹੁਤ ਸਾਰੇ ਲੋਕਾਂ ਨੇ ਬੋਤਲਾਂ ਤੇ ਪੜ੍ਹਿਆ ਹੋਊਗਾ ਲੇਬਲ ਤੇ ਮੈਣ ਬਿਜਲੀ। ਉੱਥੇ ਇੰਨਾ ਪ੍ਰਦੂਸ਼ਣ ਆ ਹਵਾ ਦੇ ਵਿੱਚ ਕਿ 8 ਦਿਨ ਜੇ ਅਸੀਂ ਕੋਈ ਨਵੀਂ ਗੱਡੀ ਲਿਆ ਕੇ ਖੜ੍ਹਾ ਦਈਏ ਤਾਂ 10ਵੇਂ ਦਿਨ ਉੱਥੇ, 9ਵੇਂ ਦਿਨ ਤੁਸੀਂ ਗੱਡੀ ਦਾ ਰੰਗ ਨਹੀਂ ਪਛਾਣ ਸਕਦੇ। ਤੇ ਉਸ ਪ੍ਰਦੂਸ਼ਣ ਦਾ ਲੋਕਾਂ ਤੇ ਕੀ ਹਾਲ ਹੁੰਦਾ ਹੋਊਗਾ? ਇੱਕ ਜਲਾਲਾਬਾਦ ਦਾ ਐਮਐਲਏ ਹੈ, ਉਸੇ ਪਿੰਡ ਦੇ ਵਿੱਚ ਉਹਦਾ ਗੋਡਾਊਨ ਹੈ ਜਿੱਥੇ ਚੌਲ ਲਾਉਂਦਾ ਸੀ, ਤੇ ਉੱਥੇ ਬਹੁਤ ਵੱਡੀ ਜਿਹੜੀ ਸੁਰਸਰੀ ਉਸ ਗੋਡਾਊਨ ਦੇ ਵਿੱਚ ਪੈਦਾ ਜਿਹੜੀ ਹੋਈ ਆ, ਉੱਥੇ ਤੇ ਲਵੇ।